ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ।
ਵਿੱਚ ਬੰਦੇ ਹੋਣਗੇ ਯਾਰ।
ਹਾਂ, ਬੰਦੇ ਹੈਗੇ ਵਿੱਚ, ਬੰਦੇ ਹੈਗੇ ਆ ਬਈ। ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ। ਆ ਫਰੀਦਕੋਟ ਮਾਈ ਗੋਦੜੀ ਕੱਸੀ ਦੇ ਵਿੱਚ ਦੀਪ ਵਾਲੀ ਬੱਸ।
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਉਸ ਸਮੇਂ ਇੱਕ ਭਿਆਨਕ ਝੰਜੋੜ ਦੇਣ ਵਾਲਾ ਹਾਦਸਾ ਹੋਇਆ ਜਦੋਂ ਸਵਾਰੀਆਂ ਨੂੰ ਲੈ ਕੇ ਜਾ ਰਹੀ ਇੱਕ ਪ੍ਰਾਈਵੇਟ ਬੱਸ ਫਰੀਦਕੋਟ ਇਲਾਕੇ ਦੇ ਵਿੱਚ ਕੱਸੀ ਤੋਂ ਇੱਕ ਬਿਨਾਂ ਰੇਲਿੰਗ ਵਾਲੇ ਪੁਲ ਤੋਂ ਨੀਚੇ ਗਿਰ ਗਈ। ਇਸ ਪੁਲ ਦੀ ਰੇਲਿੰਗ ਥਾਂ ਥਾਂ ਤੋਂ ਟੁੱਟੀ ਹੋਈ ਸੀ ਅਤੇ ਕਈ ਥਾਂ ਤੇ ਤਾਂ ਇਹ ਰੇਲਿੰਗ ਹੈ ਹੀ ਨਹੀਂ ਸੀ। ਪੂਰੀ ਬੱਸ ਇਹ ਥੱਲੇ ਜਾ ਕੇ, ਕਈ ਫੁੱਟ ਥੱਲੇ ਜਾ ਕੇ ਗਿਰੀ ਅਤੇ ਇਸ ਤੋਂ ਵੀ ਝੰਜੋੜ ਦੇਣ ਵਾਲੀਆਂ ਤਸਵੀਰਾਂ ਉਦੋਂ ਸਾਹਮਣੇ ਆਈਆਂ ਜਦੋਂ ਲੋਕਾਂ ਦੇ ਅੰਗ ਸਬਜ਼ੀਆਂ ਦੀ ਤਰ੍ਹਾਂ, ਗਾਜਰ ਮੂਲੀਆਂ ਦੀ ਤਰ੍ਹਾਂ ਟੁੱਟੇ ਹੋਏ, ਕੱਟੇ ਹੋਏ, ਸੜਕ ਤੇ ਹੋਏ ਖਿਲਰੇ ਹੋਏ ਦਿਖਾਈ ਦਿੱਤੇ ਅਤੇ ਹੌਲੇ ਦਿਲ ਵਾਲੇ ਤਾਂ ਇਸ ਮੰਜ਼ਰ ਨੂੰ ਦੇਖ ਕੇ ਕਾਫੀ ਜ਼ਿਆਦਾ ਘਬਰਾ ਗਏ। ਇਲਾਕੇ ਦੇ ਲੋਕਾਂ ਨੇ ਉਸੇ ਵਕਤ ਪੌੜੀ ਲਗਾ ਕੇ ਨੀਚੇ ਤੋਂ ਜੋ ਇਸ ਬੱਸ ਦੇ ਵਿੱਚ ਸਵਾਰੀਆਂ ਸਨ, ਥੱਲੇ ਜਾ ਕੇ ਉਹਨਾਂ ਨੂੰ ਦੇਖਿਆ ਅਤੇ ਸਹੀ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਸੀ, ਡਾਕਟਰੀ ਸਹਾਇਤਾ ਦੀ ਜ਼ਰੂਰਤ ਸੀ, ਉਹਨਾਂ ਨੂੰ ਫਟਾਫਟ ਭੇਜਿਆ ਇੱਥੋਂ ਡਾਕਟਰੀ ਸਹਾਇਤਾ ਦੇ ਲਈ। ਤੇ ਰਾਹਗੀਰਾਂ ਦੇ ਨਾਲ ਹੋਈ ਗੱਲਬਾਤ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਡਾਕਟਰੀ ਸਹਾਇਤਾ, ਐਂਬੂਲੈਂਸ ਪਹੁੰਚਣ ਦੇ ਵਿੱਚ ਵੀ ਕਾਫੀ ਸਮਾਂ ਲੱਗਿਆ। ਕੁਝ ਰਾਹਗੀਰਾਂ ਨੇ ਇਹ ਵੀ ਦੱਸਿਆ ਕਿ ਇਸ ਮੌਕੇ ਇੱਥੇ ਧੁੰਦ ਦੀ ਚਾਦਰ ਛਾਈ ਹੋਈ ਸੀ, ਜਿਸ ਕਰਕੇ ਸ਼ਾਇਦ ਡਰਾਈਵਰ ਨੂੰ ਇਸ ਪੁਲ ਦੇ ਕਿਨਾਰੇ ਦਾ ਨਾ ਪਤਾ ਲੱਗਿਆ ਹੋਵੇ। ਪਰ ਇਸ ਪੁਲ ਦੀ ਰੇਲਿੰਗ ਨਾ ਹੋਣ ਕਰਕੇ ਪਹਿਲਾਂ ਵੀ ਛੋਟੇ-ਮੋਟੇ ਕਈ ਹਾਦਸੇ ਹੋ ਚੁੱਕੇ ਨੇ, ਪਰ ਇਸ ਹਾਦਸੇ ਨੇ ਤਾਂ ਹਰ ਇੱਕ ਨੂੰ ਝੰਜੋੜ ਕੇ ਹੀ ਰੱਖ ਦਿੱਤਾ। ਇੱਥੇ ਇਹ ਵੀ ਅੰਦਾਜ਼ੇ ਲਾਏ ਜਾ ਰਹੇ ਹਨ ਕਿ ਸ਼ਾਇਦ ਇਸ ਬੱਸ ਹਾਦਸੇ ਵਿੱਚ ਕਾਫੀ ਜ਼ਿਆਦਾ ਜਾਨੀ ਨੁਕਸਾਨ ਵੀ ਹੋਇਆ ਹੋਵੇ, ਕਿਉਂਕਿ ਜਿਸ ਤਰ੍ਹਾਂ ਲੋਕਾਂ ਦੇ ਅੰਗ ਸੜਕਾਂ ਤੇ ਖਿਲਰੇ ਪਏ ਹਨ, ਉਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੱਸ ਦੇ ਅੰਦਰ ਦਾ ਮੰਜ਼ਰ ਕਿਸ ਤਰ੍ਹਾਂ ਦਾ ਹੋਵੇਗਾ। ਜਿਵੇਂ ਇਸ ਬਾਰੇ ਹੋਰ ਸਟੀਕ ਖਬਰ ਜਾਣਕਾਰੀ ਮਿਲਦੀ ਹੈ, ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ ਅਤੇ ਜ਼ਰੂਰ ਅਰਦਾਸ ਕਰਿਓ ਕਿ ਸਵਾਰੀਆਂ ਸਹੀ ਸਲਾਮਤ ਹੋਣ ਅਤੇ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਮਿਲਣ, ਜੋ ਵੀ ਆਪਣੇ ਘਰਾਂ ਦੇ ਵਿੱਚੋਂ ਕਿਤੇ ਮੰਜ਼ਿਲ ਦੇ ਵੱਲ ਨਿਕਲੇ ਸਨ। ਸੋ ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਵਾਰੀਆਂ ਨਾਲ ਭਰੀ ਇੱਕ ਬੱਸ ਇੱਕ ਕੱਸੀ ਦੇ ਉੱਪਰੋਂ ਲੰਘਦੀ ਹੋਈ ਬਿਨਾਂ ਰੇਲਿੰਗ ਵਾਲੇ ਇੱਕ ਪੁਲ ਤੋਂ ਥੱਲੇ ਜਾ ਡਿੱਗੀ। ਧੁੰਦ ਦੇ ਕਾਰਨ ਇਹ ਹਾਦਸਾ ਹੋਇਆ ਦੱਸਿਆ ਜਾ ਰਿਹਾ। ਬਹੁਤ ਹੀ ਭਿਆਨਕ ਅਤੇ ਝੰਜੋੜ ਦੇਣ ਵਾਲਾ ਇਹ ਹਾਦਸਾ ਹੈ, ਜਿਸ ਨੂੰ ਦੇਖ ਕੇ ਹਰ ਇੱਕ ਦੇ ਮੂੰਹ ਦੇ ਵਿੱਚੋਂ, ਹਰ ਇੱਕ ਦੇ ਦਿਲ ਦੇ ਵਿੱਚੋਂ ਧਾਹ ਨਿਕਲਦੀ ਆ। ਉਹ ਦੇਖੋ ਮੌਕੇ ਦੀ ਇਹ ਵੀਡੀਓ।
ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ।
ਵਿੱਚ ਬੰਦੇ ਹੋਣਗੇ ਯਾਰ।
ਹਾਂ, ਬੰਦੇ ਹੈਗੇ ਆ ਵਿੱਚ, ਬੰਦੇ ਹੈਗੇ ਆ ਬਈ, ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ ਆ ਫਰੀਦਕੋਟ ਮਾਈ ਗੋਦੜੀ ਕੱਸੀ ਦੇ ਵਿੱਚ, ਦੀਪ ਵਾਲੀ ਬੱਸ।